ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਨੂੰ ਢਾਹ ਢੇਰੀ ਕੀਤਾ ਜਾ ਰਿਹਾ ਉਸ ਦੀ ਭਾਂਤੋੜ ਕੀਤੀ ਜਾ ਰਹੀ ਹੈ ਤਾਦਾਦ ਇਹ ਹੈ ਕਿ ਇਹ ਨਸ਼ਾ ਤਸਕਰਾਂ ਦਾ ਘਰ ਹੈ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਇਸ ਦੀ ਭਾਂਤੋੜ ਸ਼ੁਰੂ ਕਰ ਦਿੱਤੀ ਹੈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਵਜੋਂ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਵੱਡੇ ਨਸ਼ਾ ਤਸਕਰਾਂ ਤੇ ਸਿਕੰਜਾ ਕੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਜਿਸ ਦੇ ਨਤੀਜੇ ਵਜੋਂ ਇੱਕ ਵਾਰ ਫਿਰ ਨਿਗਮ ਅੰਮ੍ਰਿਤਸਰ ਵੱਲੋਂ ਪੁਲਿਸ ਦੀ ਨਿਗਰਾਨੀ ਹੇਠ ਨਸ਼ਾ ਤਸਕਰਾਂ ਦੇ ਘਰ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਇਹ ਤਸਵੀਰਾਂ ਅੰਮ੍ਰਿਤਸਰ ਦੇ ਸੁਲਤਾਨ ਵਿੰਡਪਿੰਡ ਦੀਆਂ ਨੇ ਜਿੱਥੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਦੋ ਨਸ਼ਾ ਤਸਕਰ ਸਕੇ ਭਰਾਵਾਂ ਦਾ ਘਰ ਦੀ ਪੰਤੂੜੀ ਕੀਤੀ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਪਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨ ਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮੋਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕੇ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਜ਼ ਨੇ ਸਪੈਸ਼ਲੀ ਜਿਹੜੇ ਡਰੱਗ ਐਡਿਕਟਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਏਰੀਆ 'ਚ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ 'ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾਏ ਐਨਡੀਪੀਐਸ ਦਾ ਕੰਮ ਕਰ ਰਹੇ ਕਦੇ ਜੇਲ੍ਹ ਚਲੇ ਗਏ ਜਮਨ ਤੇ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕੱਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ 16 ਨੰਬਰ ਮੁਕੱਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਹੈ ਨਵੇਂ ਬੀਐਨਐਸ ਉਹ ਵੀ ਨਾਲ ਲਾਈ ਹੈ ਕਿਉਂਕਿ ਬਾਰ-ਬਾਰ ਇਹ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਵਿੱਚ 268 ਗ੍ਰਾਮ ਕਮਰਸ਼ਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 48000 ਰੁਪਏ ਡਰੱਗ ਮਨੀ ਫੜੀ ਗਈ ਸੀ ਉਜ ਜਗਜੀਤ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਹੈ ਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਅੱਜ ਜਿਹੜੀ ਡੈਮੋਲੇਸ਼ਨ ਦਾ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹਈਆ ਕਰਨ ਵਾਸਤੇ ਰਿਕਵੈਸਟ ਆਈ ਸੀ ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇੱਕ ਬੜਾ ਸਟਰੋਂਗ ਮੈਸੇਜ ਜਾਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕਿਦੋਂ ਤੋਂ ਇਹ ਕੰਮ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤਾਂ ਉਹਦਾ ਅੰਜਾਮ ਇਹੀ ਹੋਏਗਾ ਸਰ ਛੱਪੜ ਦੇ ਉੱਪਰ ਘਰ ਬਣਾਉਣ ਦੀ ਇਲੈਕਸ਼ਨ ਕੀਤੀ ਹੈ ਕੋਰਪੋਰੇਸ਼ਨ ਵੱਲੋਂ ਆਰਡਰ ਹੋਇਆ ਜੀ ਡੈਮੋਲੇਸ਼ਨ ਦਾ ਤਾਂ ਹੀ ਅਸੀਂ ਆਏ ਹਾਂ ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ ਸਰ ਕਿੰਨੇ ਸਮੇਂ ਤੋਂ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ ਮੈਨੂੰ ਨਹੀਂ ਪਤਾ ਪਰ ਬੇਸਿਕਲੀ ਉਹ ਕੋਰਪੋਰੇਸ਼ਨ ਦੱਸ ਸਕੇਗੀ ਅਸੀਂ ਤਾਂ ਬੇਸਿਕਲੀ ਏ ਜਿਹੜੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਪਛੋਕੜਾ ਕ੍ਰਿਮੀਨਲ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਆ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ ਜਿਸ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ ਕੋਈ ਰੁਕਾਵਟ ਨਾ ਆਵੇ ਐਨਡੀਪੀਐਸ ਦੇ 3 ਪਰਚੇ ਦੱਸਦੇ ਮੇਰੇ ਕਾਫੀ ਇਧੇ ਅੱਗੇ ਹਾਂਜੀ ਚਾਰ ਚਾਰ ਮੁਕਦਮੇ ਹਰਪਾਲਤੇ ਆ ਜੀ 2020 ਤੋਂ ਹੀ ਦੋਨੇ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕਦਮੇ ਸਰ ਜ਼ਿਆਦਾਤਰ ਕੀ ਹੁੰਦਾ ਹੈ ਹੀਰੋਇਨ ਹੁੰਦੀਆਂ ਸੀ ਹੀਰੋਇਨ ਦਾ ਹੀ ਆ ਮੇਨਲੀ ਔਰ ਮੈਂ ਤੁਹਾਡੇ ਰਾਹੀਂ ਇੱਕ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਰਿਕਵੈਸਟ ਕਰਨਾ ਚਾਹੁੰਦਾ ਕਿ ਦੇਖੋ ਗਵਰਨਮੈਂਟ ਦਾ ਬਹੁਤ ਵਧੀਆ ਪਾਲਿਸੀ ਹੈ ਜੇ ਕੋਈ ਬੰਦਾ ਆਪਣਾ ਇਲਾਜ ਕਰਨਾ ਕਰਾਉਣਾ ਚਾਹੁੰਦਾ ਉਹਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜਾ ਬੰਦਾ ਇਸ ਨਸ਼ੇ ਦੇ ਵਿੱਚ ਲਿਪਟ ਹੋ ਜਾਂਦਾ ਉਹਨੂੰ ਅਸੀਂ ਇੱਕ ਤੌਰ ਮਰੀਜ਼ ਟਰੀਟ ਕਰ ਰਹੇ ਹਾਂ ਬਹੁਤ ਸਾਰੇ ਬੈੱਡ ਵੀ ਨੇ ਹੁਣ ਤੇ ਇਸ ਦਲਦਲ ਚੋਂ ਨਿਕਲਣ ਦਾ ਬਹੁਤ ਸੁਨਹਿਰੀ ਮੌਕਾ ਹੈ ਸਕਿੱਲ ਡਿਵੈਲਪਮੈਂਟ ਦਾ ਵੀ ਕੰਮ ਜਿਹੜਾ ਗਵਰਨਮੈਂਟ ਨੇ ਜਿਹੜੇ ਡੀਡਿਕਸ਼ਨ ਸੈਂਟਰ ਉਹਨਾਂ ਚ ਵੀ ਔਰ ਵੈਸੇ ਵੀ ਜਿਹੜੇ ਆ ਉਹ ਉਹਨਾਂ ਦੇ ਟ੍ਰੇਨਿੰਗ ਵਾਸਤੇ ਵੀ ਮੁਹैया ਕਰਾਏ ਨੇ ਉਹ ਅਸੀਂ ਤੁਹਾਡ ਨਾਲ ਸ਼ੇਅਰ ਵੀ ਕਰਾਂਗੇ ਸੋ ਦਟ ਕਾਈਂਡਲੀ মিডিਆ ਰਾਹੀਂ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਜਿਹੜਾ ਬੰਦਾ ਇਹ ਛੱਡ ਕੇ ਕੰਮ ਉਸ ਕੰਮ ਜਾਣਾ ਚਾਹੁੰਦਾ ਸੋ ਦਾ ਉਹਦਾ ਰੀ ਹੈਬ ਅਸਲ ਸੁਸਾਇਟੀ ਦੇ ਵਿੱਚ ਵਾਪਸੀ ਹੋ ਸਕੇ ਇਹਨਾਂ ਦਾ ਪਿਛੋਕੜ ਕੀ ਹੈ ਸਰ ਇਹਨਾਂ ਦਾ ਪਿਛੋਕੜ ਸਰ ਭਰਪਾਲ ਸਿੰਘ ਪਗੋੜਾ ਜੀ ਜੱਜ ਸਿੰਘ ਗੇਲਚਾ ਜੀ ਇਹਨਾਂ ਦਾ ਪਿਛੋਕੜ ਕੀ ਹੈ ਸਰ ਕੌਣ ਕੌਣ ਪਰਿਵਾਰ ਦੇ ਮੈਂਬਰ ਕੋਣ ਹੈ ਇਹ ਇਹਨਾਂ ਡਿਟੇਲ ਨਹੀਂ ਹੈ ਜੀ ਇਸ ਦਾ ਇਸ ਦਾ ਸਪੀਰੀਅਰ ਦਾ ਇਹ ਨਹੀਂ ਚੈੱਕ ਕੀਤਾ ਜੀ ਨਹੀਂ ਰਹਿ ਰਿਹਾ ਕਹਿੰਦੇ ਕਿਉਂਕਿ ਉਹ ਭੱਜਿਆ ਹੋਇਆ ਹੈ ਉਸ ਕਰਕੇ ਨੇਚਰਲੀ ਉਹ ਹੁਣ ਕਿੰਨੇ ਤਸਕਰ ਵੀ ਜ਼ਿਆਦਾ ਹੈ ਸਰ ਫਸਮੀ ਅਠਵੀਂ ਅਠਵੀਂ ਹੈ 8th ਹੈ 8th ਹੈ ਸਰ ਕਿਹੜਾ ਉਹਨਾਂ ਬੱਚੀ ਦੀ ਗੋਲੀ ਵਿੱਚੋਂ ਕੋਈ ਅਪਡੇਟ ਆਇਆ ਨਹੀਂ ਦੇਖੋ ਯਾਰ ਆਪਾਂ ਇਹ ਕੰਮ ਵਾਸਤੇ ਆਏ ਆ ਦੇਖੋ ਉਹਦੇ 'ਚ ਤਾਂ ਬੜੀ ਸਿੰਪਲ ਗੱਲ ਹੈ ਤੁਸੀਂ ਉਹਨੂੰ ਆਪਾਂ ਇੱਕ ਮਤਲਬ ਨਾਰਮਲ ਜਿਹੜੀ ਅ ਜਿਹਦੇ ਪਿੱਛੇ ਅਸੀਂ ਇਕੱਠੇ ਹੋਏ ਹਾਂ ਦੈਟ ਇਜ਼ ਡਰੱਗਸ ਉਦੇ ਬਾਰੇ ਤੁਹਾਨੂੰ ਅਲੱਗ ਬਰੀਫ ਕੀਤਾ ਜਾਏਗਾ ਜਿਹੜੀ ਇਹ ਸਾਡੀ ਪ੍ਰੈਸ ਬਰੀਫਿੰਗ ਹੈ ਸਪੈਸ਼ਲੀ ਡਰੱਗਸ ਤੇ ਡੈਮੋਲੇਸ਼ਨ ਦੀ ਹੈ ਆਪਾਂ ਇਹਦੇ ਤੱਕ ਹੀ ਸੀਮਤ ਰਹਨੇ ਆ ਠੀਕ ਹੈ ਸਰ ਠੀਕ ਹੈ ਸਰ ਸੋ ਦੱਸਦੇ ਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਕਾਫੀ ਸਰਗਰਮ ਹੈ ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰਦੇ ਉਹਨਾਂ ਦੇ ਘਰਾਂ ਨੂੰ ਟੈਟੇਰੀ ਕੀਤਾ ਜਾ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਅਮਰੀਕਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ